ਤੁਹਾਡੀ ਜ਼ਿੰਦਗੀ 'ਚ ਕੀ ਹੋਣਾ ਹੈ, ਕੀ ਨਹੀਂ ਹੋਣਾ, ਇਹਦਾ ਫੈਸਲਾ ਦੁਨੀਆ ਨਹੀਂ ਕਰ ਸਕਦੀ। ਇਸ ਲਈ ਕਦੇ ਘਬਰਾ ਨਾ ਜਿਆ ਕਰੋ, ਡਰ ਨਾ ਜਿਆ ਕਰੋ ਜੇ ਕੁਝ ਤੁਹਾਨੂੰ ਕਹਿ ਦਿੰਦਾ ਨਾ ਗਲਤ। ਕਈ ਵਾਰੀ ਜਿਨ੍ਹਾਂ ਦੇ ਕੰਮ ਆਪਣੇ ਜਲਦੀ ਬਣੇ ਹੁੰਦੇ ਨਾ, ਤੇ ਉਹ ਚਾਰ ਗੱਲਾਂ ਲਾ ਕੇ ਕਰਦੇ, ਉਹਨਾਂ ਨੇ ਤੁਹਾਨੂੰ ਸੁਣਾਈ ਜਾਣਾ ਕਿ ਤੇਰੇ ਇਹ ਕੰਮ ਨਹੀਂ ਹੋਣੇ, ਤੂੰ ਤਾਂ ਮਿਹਨਤ ਨਹੀਂ ਕਰਦਾ, ਤੂੰ ਤਾਂ ਪਿੱਛੇ ਰਹਿਣਾ ਸਾਰੀ ਉਮਰ। ਪਰਵਾਹ ਨਹੀਂ ਕਰੀਦੀ ਹੁੰਦੀ ਜਦੋਂ ਤੱਕ ਗੁਰੂ ਬੈਠਾ ਨਾ ਤੁਹਾਡੇ ਨਾਲ। ਬਸ ਇੱਕ ਗੱਲ ਦਿਮਾਗ 'ਚ ਰੱਖ ਲਓ ਕਿ ਕਦੇ ਵੀ ਕੁਝ ਵੀ ਹੋ ਸਕਦਾ ਤੇ ਮੇਰਾ ਗੁਰੂ ਸਭ ਕੁਝ ਕਰ ਸਕਦਾ ਮੇਰੇ ਲਈ। ਇਹ ਗੱਲ ਤੇ ਪੱਕਾ ਯਾਦ ਰੱਖਣੀ ਹੈ ਹਮੇਸ਼ਾ ਮਨ ਦੇ ਅੰਦਰ ਕਿ ਮੇਰਾ ਗੁਰੂ ਮੇਰੇ ਲਈ ਕੁਝ ਵੀ ਕਰ ਸਕਦਾ, ਦੁਨੀਆ ਨੇ ਨਹੀਂ ਕੁਝ ਵੀ ਕਰਨਾ। ਕੋਈ ਫਰਕ ਹੀ ਨਹੀਂ ਪੈਂਦਾ, ਇੱਕ ਰਸਤਾ ਬੰਦ ਹੋ ਗਿਆ, ਪਤਾ ਨਹੀਂ ਪ੍ਰਮਾਤਮਾ ਨੇ ਕਿੰਨੇ ਰਸਤੇ ਤੁਹਾਡੇ ਲਈ ਖੋਲ੍ਹ ਦੇਣੇ ਆ। ਠੀਕ ਹੈ, ਸਭ ਦੇ ਕੰਮ ਇੱਕੋ ਵਕਤ ਤੇ ਨਹੀਂ ਹੁੰਦੇ, ਪਰ ਮਾਲਕ ਨੇ ਸਹੀ ਸਮਾਂ ਸੋਚਿਆ ਹੋਇਆ ਜੀ। ਇਸ ਲਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਗੀ। ਜੇ ਕੋਈ ਚਾਰ ਗੱਲਾਂ ਤੁਹਾਨੂੰ ਲਾ ਕੇ ਸੁਣਾਉਣ ਦਿਆ ਨਾ, ਤੁਹਾਡਾ ਦਿਲ ਵੀ ਦੁਖਾ ਰਿਹਾ ਜੇ, ਤੇ ਪਰਵਾਹ ਨਹੀਂ ਕਰਨੀ ਕਿ ਕੋਈ ਗੱਲ ਨਹੀਂ, ਤੂੰ ਬੋਲਦਾ ਰਹਿ, ਮੈਨੂੰ ਆਪਣੇ ਗੁਰੂ ਤੇ ਭਰੋਸਾ, ਮੈਨੂੰ ਆਪਣੇ ਮਾਲਕ ਤੇ ਭਰੋਸਾ। ਉਹਨੇ ਬੜੀ ਸੋਹਣੀ ਘੜੀ 'ਚ ਮੇਰੇ ਕਾਰਜ ਪੂਰੇ ਕਰਾਉਣੇ ਆ। ਉਹਦੇ ਘਰ 'ਚ ਜਿਹੜਾ ਤੁਹਾਡੇ ਮੁਕੱਦਰਾਂ ਦਾ ਹਿੱਸਾ ਲਿਖਿਆ, ਉਹ ਤੁਹਾਨੂੰ ਮਿਲਣਾ ਹੀ ਮਿਲਣਾ। ਇੱਥੇ ਦੁਨੀਆ 'ਚ ਕੋਈ ਐਸੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੇ ਮੱਥੇ ਦੇ ਲੇਖਾਂ 'ਚੋਂ ਕੋਈ ਵੀ ਚੀਜ਼ ਖੋਹ ਕੇ ਲੈ ਕੇ ਜਾ ਸਕੇ। ਉਹਦੇ ਹੱਥਾਂ 'ਚ ਹੀ ਹੈਗਾ ਜੇ ਸਭ ਕੁਝ। ਭਰੋਸਾ ਰੱਖੋ, ਦੇਖਣਾ ਤੁਹਾਨੂੰ ਬਹੁਤ ਕੁਝ ਮਿਲਣਾ। ਸੁੱਖ ਦੀਆਂ ਬਰਸਾਤਾਂ ਜਦੋਂ ਮਾਲਕ ਲੈ ਕੇ ਆਉਂਦਾ ਨਾ, ਫਿਰ ਬੰਦੇ ਨੂੰ ਪਿਛਲਾ ਵਕਤ, ਆਪਣੇ ਦੁੱਖਾਂ ਦਾ ਵਕਤ, ਰੋਣ ਦਾ ਵਕਤ, ਸਭ ਕੁਝ ਭੁੱਲ ਜਾਂਦਾ ਜੇ। ਕਿਉਂਕਿ ਫਿਰ ਗੁਰੂ ਸੁੱਖ ਵੀ ਇੰਨੇ ਦਿੰਦਾ, ਖੁਸ਼ੀਆਂ ਵੀ ਇੰਨੀਆਂ ਦਿੰਦਾ, ਜਿਹੜੀਆਂ ਬੰਦੇ ਕੋਲ ਸਮੇਟੀਆਂ ਨਹੀਂ ਜਾਂਦੀਆਂ।